ਥਾਣਾ ਫਿਲੌਰ ਦੀ ਪੁਲਿਸ ਵੱਲੋਂ ਚਾਰ ਨਸ਼ਾ ਤਸਕਰਾਂ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਕੀਤਾ ਕਾਬੂ। ਸ੍ਰੀ ਸਰਵਣ ਸਿੰਘ ਬੱਲ, ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਚਾਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਭਾਰੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਣ ਸਿੰਘ ਬੱਲ, ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਦੌਰਾਨ ਮਿਤੀ ਅੱਠ ਮਾਰਚ ਦੋ ਹਜ਼ਾਰ ਪੱਚੀ ਨੂੰ ਸਪੈਸ਼ਲ ਚੈਕਿੰਗ ਦੌਰਾਨ ਗੰਨਾ ਪਿੰਡ ਦੀ ਦੀਪਾਲੀ ਪਤਨੀ ਗੁਰਮੀਤ ਸਿੰਘ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਅਤੇ ਰੀਨਾ ਪਤਨੀ ਸੂਪਮ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਪਾਸੋਂ ਅਠਾਨਵੇਂ ਨਸੀਲੀਆਂ ਗੋਲੀਆਂ ਮਾਰਕਾ ਐਟਜ਼ੋਲਮ ਬਰਾਮਦ ਕਰਕੇ ਮੁਕੱਦਮਾ ਨੰਬਰ ਤਰਵੰਜਾ ਮਿਤੀ ਅੱਠ ਮਾਰਚ ਦੋ ਹਜ਼ਾਰ ਪੱਚੀ ਜੁਰਮ ਬਾਈ ਸੀ ਇਕਾਹਠ ਤੋਂ ਪਚਾਸੀ ਐਨਡੀਪੀਐਸ ਐਕਟ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਵਿਖੇ ਦਰਜ ਕੀਤਾ ਅਤੇ ਇਸੇ ਲੜੀ ਤਹਿਤ ਪਿੰਡ ਬੰਸੀਆ ਟੱਕ ਤੋਂ ਲੱਕੀ ਉਰਫ ਲਾਡੀ ਪੁੱਤਰ ਸੁਰਿੰਦਰਪਾਲ ਵਾਸੀ ਮੁਹੱਲਾ ਦੇਵੀ ਮੰਦਿਰ ਨਜ਼ਦੀਕ ਪਾਠਸ਼ਾਲਾ ਮੰਦਿਰ ਫਿਲੌਰ ਥਾਣਾ ਫਿਲੌਰ ਪਾਸੋਂ ਇੱਕ ਸੌ ਨਸ਼ੀਲੀਆਂ ਗੋਲੀਆਂ ਮਾਰਕਾ ਐਟਜ਼ੋਲਮ ਬਰਾਮਦ ਕਰਕੇ ਮੁਕੱਦਮਾ ਨੰਬਰ ਚੁਰੰਜਾ ਮਿਤੀ ਅੱਠ ਮਾਰਚ ਦੋ ਹਜ਼ਾਰ ਪੱਚੀ ਜੁਰਮ ਬਾਈ ਸੀ ਇਕਾਹਠ ਤੋਂ ਪਚਾਸੀ ਐਨਡੀਪੀਐਸ ਐਕਟ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਦਰਜ ਰਜਿਸਟਰ ਕੀਤਾ ਹੈ। ਅੱਜ ਮਿਤੀ ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਸਪੈਸ਼ਲ ਚੈਕਿੰਗ ਦੌਰਾਨ ਗੰਨਾ ਪਿੰਡ ਤੋਂ ਅਮਰਜੀਤ ਕੈਲੇ ਉਰਫ ਰਿੰਕੂ ਪੁੱਤਰ ਭੋਲਾ ਰਾਮ ਵਾਸੀ ਅਕਲਪੁਰਾ ਰੋਡ ਥਾਣਾ ਫਿਲੌਰ ਪਾਸੋਂ ਇੱਕ ਸੌ ਦਸ ਨਸ਼ੀਲੀਆਂ ਗੋਲੀਆਂ ਮਾਰਕਾ ਐਟਜ਼ੋਲਮ ਬਰਾਮਦ ਕਰਕੇ ਜੁਰਮ ਐਨਡੀਪੀਐਸ ਐਕਟ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਦਰਜ ਕੀਤਾ ਗਿਆ, ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨਸ਼ਾ ਤਸਕਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਸ-ਪਾਸ ਦੇ ਏਰੀਆ ਵਿੱਚੋਂ ਨਸ਼ਾ ਲਿਆ ਕੇ ਲਾਗਲੇ ਪਿੰਡਾਂ ਵਿੱਚ ਸਪਲਾਈ ਕਰ ਰਹੇ ਸਨ, ਜੋ ਇਹਨਾਂ ਨਸ਼ਾ ਤਸਕਰਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। AP NEWS PUNJABI ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਚੌਹਾਨ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਅ, ਸਿੰਘ ਬੱਲ ਜੀ ਦੀ ਜੇਰੇ ਨਿਗਰਾਨੀ ਹੇਠ ਥਾਣਾ ਫਿਲੌਰ ਪੁਲਿਸ ਨੇ ਤਿੰਨ ਮੁਕੱਦਮੇ ਜੋ ਕਿ ਚਾਰ ਵਿਅਕਤੀਆਂ ਦੇ ਖਿਲਾਫ ਦਰਜ ਰਜਿਸਟਰ ਕੀਤੇ ਆ ਤੇ ਉਹਨਾਂ ਪਾਸੋਂ ਭਾਰੀ ਮਾਤਰਾ ਵਿੱਚ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਇਸੇ ਕੜੀ ਦੇ ਵਿੱਚ ਇੱਕ ਮੁਕੱਦਮਾ ਨੰਬਰ ਤਰਵੰਜਾ ਜੋ ਕਿ ਅੱਠ ਤਿੰਨ ਪੱਚੀ ਨੂੰ ਅਸੀਂ ਦੀਪਾਲੀ ਅਤੇ ਰੀਨਾ ਵਾਸੀ ਗੰਨਾ ਪਿੰਡ ਤੇ ਦਰਜ ਰਜਿਸਟਰ ਕੀਤਾ ਅਤੇ ਉਸ ਪਾਸੋਂ ਕਰੀਬ ਅਠਾਨਵੇਂ ਗੋਲੀਆਂ ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਅਤੇ ਇਸੀ ਕੜੀ 'ਚ ਇੱਕ ਮੁਕੱਦਮਾ ਨੰਬਰ ਚੁਰੰਜਾ ਮਿਤੀ ਅੱਠ ਤਿੰਨ ਪੱਚੀ ਨੂੰ ਲੱਕੀ ਉਰਫ ਲਾਡੀ ਦੇ ਖਿਲਾਫ ਦਰਜ ਰਜਿਸਟਰ ਕੀਤਾ ਤੇ ਉਸ ਪਾਸੋਂ ਸੌ ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ ਅਤੇ ਇੱਕ ਹੋਰ ਮੁਕੱਦਮਾ ਅ, ਨੰਬਰ ਛਪੰਜਾ ਜੋ ਕਿ ਅੱਜ ਦਸ ਤਿੰਨ ਪੱਚੀ ਨੂੰ ਦਰਜ ਰਜਿਸਟਰ ਕੀਤਾ ਗਿਆ ਅਮਰਜੀਤ ਸਿੰਘ ਕੈਲੇ ਉਰਫ ਰਿੰਕੂ ਦੇ ਖਿਲਾਫ, ਜਿਸ ਪਾਸੋਂ ਇੱਕ ਸੌ ਦਸ ਗੋਲੀਆਂ ਨਸ਼ੀਲੀ ਬਰਾਮਦ ਹੋਈਆਂ। ਜੋ ਸਾਰੇ ਵਿਅਕਤੀ ਕਾਫੀ ਦੇਰ ਤੋਂ ਨਸ਼ੀਲੀ ਗੋਲੀਆਂ ਵੇਚਣ ਦਾ ਕੰਮ ਕਰਦੇ ਸੀ। ਇਹਨਾਂ ਵਿੱਚੋਂ ਇੱਕ ਅ, ਦੋਸ਼ਣ ਦੀਪਾਲੀ ਤੇ ਪੁਰਾਣਾ ਮੁਕੱਦਮਾ ਦਰਜ ਰਜਿਸਟਰ ਹੈ ਜੋ ਕਿ ਵੱਖ-ਵੱਖ ਵਿਅਕਤੀਆਂ ਪਾਸੋਂ ਖਰੀਦ ਕਰਕੇ ਮਹਿੰਗੇ ਭਾਅ 'ਚ ਲੋਕਾਂ ਨੂੰ ਵੇਚਦੇ ਸੀ ਤੇ ਜਿਨ੍ਹਾਂ ਪਾਸੋਂ ਵੀ ਇਹ ਖਰੀਦ ਕਰਕੇ ਲੈਂਦੇ ਉਸ ਨੂੰ ਉਹਨਾਂ ਨੂੰ ਮੁਕੱਦਮੇ 'ਚ ਅ, ਨਾਮਜ਼ਦ ਕੀਤਾ ਜਾ ਰਿਹਾ। ਇਸ ਸੰਬੰਧੀ ਜੀ ਅਸੀਂ ਥਾਣਾ ਫਿਲੌਰ ਪੁਲਿਸ ਨੇ ਅ, ਜਲੰਧਰ ਪੁਲਿਸ ਨੇ ਬਹੁਤ ਐਕਟਿਵਲੀ ਇਸ ਸੰਬੰਧੀ ਕੰਮ ਕੀਤਾ ਤਾਂ ਕਿ ਨਸ਼ੇ ਦੇ ਇਸ ਦਰਿਆ ਨੂੰ ਖਤਮ ਕੀਤਾ ਜਾ ਸਕੇ ਅਤੇ ਇਸੀ ਕੜੀ 'ਚ ਜਲੰਧਰ ਪੁਲਿਸ ਦੇ ਵਿੱਚ, ਜੋ ਕਿ ਥਾਣਾ ਫਿਲੌਰ ਇੱਕ ਜਲੰਧਰ ਦਿਹਾਤੀ ਪੁਲਿਸ ਵਿੱਚ ਆਉਂਦਾ, ਉਸ ਵਿੱਚ ਜਨਵਰੀ ਮਹੀਨੇ 'ਚ ਹੀ ਨੌਂ ਪਰਚੇ ਦਰਜ ਕੀਤੇ ਤੇ ਚੌਦਾਂ ਵਿਅਕਤੀਆਂ ਨੂੰ ਅਸੀਂ ਅ, ਕਾਬੂ ਕੀਤਾ। ਫਰਵਰੀ 'ਚ ਦਸ ਪਰਚੇ ਦਰਜ ਕੀਤੇ ਤੇ ਤੇਈ ਵਿਅਕਤੀਆਂ ਨੂੰ ਕਾਬੂ ਕੀਤਾ। ਦਸੰਬਰ 'ਚ ਅਠਾਰਾਂ ਪਰਚੇ ਤੇ ਛੱਤੀ ਵਿਅਕਤੀਆਂ ਨੂੰ ਕਾਬੂ ਕੀਤਾ। ਮਾਰਚ ਮਹੀਨੇ ਦੇ ਵਿੱਚ ਵੀ ਬਹੁਤ ਵਿਅਕਤੀਆਂ ਨੂੰ ਜੋ ਕਿ ਅਸੀਂ ਕਾਬੂ ਕਰ ਚੁੱਕੇ ਹਾਂ ਤੇ ਜਿਨ੍ਹਾਂ ਨੂੰ ਜੇਲ੍ਹ ਦੀ ਸਲਾਖਾਂ ਤੇ ਭੇਜ ਕੇ ਕਾਨੂੰਨ ਮੁਤਾਬਕ ਉਹਨਾਂ ਨੂੰ ਪਾਬੰਦ ਕਰਵਾ ਰਹੇ ਹਾਂ। ਤੇ ਇਸੀ ਕੜੀ ਦੇ ਵਿੱਚ ਅਸੀਂ ਪਿਛਲੇ ਮਹੀਨੇ ਦੋ ਡਰੱਗ ਡੀਲਰ, ਜਿਨ੍ਹਾਂ ਨੇ ਅਹ, ਕਾਨੂੰਨ ਲੀਗਲ ਪ੍ਰਾਪਰਟੀਆਂ ਤੇ ਕਬਜ਼ਾ ਕੀਤਾ ਹੋਇਆ ਸੀ, ਅਸੀਂ ਉਹਨਾਂ ਨੂੰ ਵੀ ਡਿਮੋਲਿਸ਼ ਕਰਕੇ ਪੰਚਾਇਤੀ ਜਗ੍ਹਾ ਉਹਨਾਂ ਦੇ ਹਵਾਲੇ ਕਰ ਦਿੱਤੀ।
ਹਾਂਜੀ ਫਿਲੌਰ ਵਾਲਿਓ, ਆਪਣੇ ਫਿਲੌਰ ਵਿੱਚ ਓਪਨ ਹੋ ਚੁੱਕਾ ਹੈ new girl salon, Divisha Salons and Academy, ਜਿੱਥੇ ਤੁਹਾਨੂੰ ਬਹੁਤ ਵਧੀਆ ਵਧੀਆ ਆਫਰਸ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।